नमः विघ्नेश्वर नमः। भद्रकाली कपालिनी दुर्गा क्षमा शिवा धात्री स्वाहा स्वधा नमोस्तुते। जलं समर्पयामि। ॐ सूर्याय नमः। ॐ सोमाय नमः। धर्माय नमः। मंगलाय नमः। बुधाय नमः। बृहस्पतये नमः। शुक्राय नमः। शुक्राय नमः। राहु। केतुदेवताभ्यो नमः। ओम श्री महालक्ष्म्यै नमः। वस्त्रं समर्पयामि। ओम नवग्रहदेवताभ्यो नमः। वस्त्रं समर्पयामि। देवताभ्यो नमः। फलं समर्पयामि।
ਨਿਯਮ ਹੁੰਦੇ ਨੇ ਹਵਨ ਦੇ। ਜਿਹੜੀ ਕੋਈ ਲੇਡੀ ਸ਼ੁੱਧ ਹੈ, ਉਹਨੇ ਹਵਨ ਦੇ ਵਿੱਚ ਮੂਹਰੇ ਨਹੀਂ ਆਉਣਾ, ਪਿੱਛੇ ਬੈਠਣਾ ਹੈ। ਦੂਸਰਾ ਨਿਯਮ ਹੈ ਕਿ ਜਦੋਂ ਆਪਾਂ ਨੇ ਯੱਗ ਕਰਨਾ ਹੈ ਤਾਂ ਗੋਡਿਆਂ ਦੇ ਵਿੱਚੋਂ ਇਸ ਤਰ੍ਹਾਂ ਆਹੁਤੀ ਇਸ ਤਰ੍ਹਾਂ ਜਾਣੀ ਚਾਹੀਦੀ ਹੈ। ਜਿਹੜੇ
ਪੁਰਸ਼ਾయ ਨਮः स्वाहा। ॐ इंद्राय स्वाहा। स्वाहा। ॐ नमो भगवते वासुदेवाय स्वाहा। हे लक्ष्मीनारायणभ्यो नमः स्वाहा। ॐ आकाशाय स्वाहा। ॐ भर्गो लोके स्वाहा। भर्गो लोके नमः स्वाहा। ॐ इंद्राय स्वाहा।
ਓਮ ਹਲੀਮ ਬਗਲਾ ਮੁਖੀ ਸਰਵਦੁਸ਼ਟਾਨਾਮ ਵਾਚੰ ਮੁਖੰ ਪਦਮ ਸਿਤੰਭੈ ਜਿਹ੍ਵਾਂ ਕਿਲੇ ਕਿਲੇ।
ओम ह्रीं श्रीं क्लीं कमलवासिनी स्वाहा। ओम महालक्ष्मी विद्महे विष्णुपत्नी धीमहि तन्नो लक्ष्मी प्रचोदयात् स्वाहा। ओम विष्णुपत्नी धीमहि तन्नो लक्ष्मी प्रचोदयात् स्वाहा। ओम महालक्ष्मी विद्महे विष्णुपत्नी धीमहि तन्नो लक्ष्मी प्रचोदयात् स्वाहा। लक्ष्मी विद्महे विष्णुपत्नी धीमहि तन्नो लक्ष्मी प्रचोदयात् स्वाहा। ओम महालक्ष्मी विद्महे विष्णुपत्नी धीमहि तन्नो लक्ष्मी प्रचोदयात् स्वाहा। ओम प्राणाय स्वाहा।
ॐ उदानाय स्वाहा। ॐ व्यानाय स्वाहा। ॐ समानाय स्वाहा। ॐ अपानाय।
ਮਾਤਾ ਰਾਣੀ ਸਭ ਦਾ ਪ੍ਰਸ਼ਾਦ ਲਾਉਣਾ, ਜਿਹੜੀਆਂ ਕਮਾਈਆਂ ਚੋਂ ਲੈ ਕੇ ਆਏ ਆ, ਮਾਤਾ ਰਾਣੀ ਮਨੋਕਾਮਨਾ ਤੋਂ ਦਰਗਾਹ ਕਰਨਾ ਸਭ ਦੇ। ਸਾਰੇ ਜਿਹੜੇ ਖੜੇ ਨੇ ਇਸ ਤਰ੍ਹਾਂ।
अन्नपूर्णे सदापूर्णे संकल्पान ब्रह्मे भिक्षां देहि।
ਸਾਰੇ ਜਣੇ ਤਿੰਨ ਵਾਰ ਪਰਿਕਰਮਾ ਕਰੋ। ਪੰਡਿਤ ਜੀ, ਮੰਤਰ ਬੋਲੋ ਇਸ ਤਰ੍ਹਾਂ।
ਸੱਜੇ ਹੱਥ ਨੂੰ ਘੁੰਮਿਓ ਜੀ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਮੰਤਰ ਜੀ, ਪੰਡਿਤ ਜੀ, ਮੰਤਰ ਬੋਲੋ।
न जानं ध्यानं न जानं ज्ञानं न जानं वेदवाक्यं न जानं श्रुतकथाम्। अरे जैसे हुआ वैसे मैंने बगलामुखी का सभी लोगों को लेकर के जो ब्राह्मणों के द्वारा यज्ञ संपन्न हुआ, इसमें भूल चूक त्रुटि रह गई हो तो हे मातुश्री सबको क्षमा कर।
ਹਾਂਜੀ, ਅਮਿਤ ਪੰਡਿਤ ਜੀ,
ਜੈ ਮਾਤਾ ਦੀ।
ਜੈ ਮਾਂ ਬਗਲਾ ਮੁਖੀ ਜੀ।
ਜੀ, ਸੋ ਅੱਜ ਤੁਸੀਂ ਇੱਥੇ ਹਵਨ ਕੀਤਾ ਜੋ ਪਿੰਡ ਕਜੌਲੀ ਦੇ ਨੇੜੇ, ਇਹ ਫ੍ਰੀ ਤੁਸੀਂ ਮਤਲਬ ਕਿ ਕਰਦੇ ਹੋ ਤੇ ਨਿਰਪੱਖ ਸੇਵਾ।
ਹਾਂਜੀ, ਸਾਡਾ ਲਕਸ਼ ਇਹੀ ਹੈ ਕਿ ਵੱਧ ਤੋਂ ਵੱਧ ਸੰਗਤ ਨੂੰ ਮਾਂ ਬਗਲਾ ਮੁਖੀ ਦਾ ਆਸ਼ੀਰਵਾਦ ਮਿਲੇ। ਸਾਡੇ ਨਾਲ ਜੁੜੇ ਹੋਏ ਨੇ ਬੱਤਰਾ ਪਰਿਵਾਰ ਹੈਗਾ, ਹੋਰ ਕਈ ਪਰਿਵਾਰ ਨੇ ਜਿਹੜੇ ਇਸ ਸੇਵਾ ਨੂੰ ਲੈਂਦੇ ਨੇ। ਸਾਡੇ ਵੱਲੋਂ ਵੀ ਨਿਸ਼ੁਲਕ ਸੇਵਾ ਕੀਤੀ ਜਾਂਦੀ ਹੈ। ਅੱਜ ਦੇ ਟਾਈਮ 'ਚ ਮਾਂ ਬਗਲਾ ਮੁਖੀ ਦੇ ਨਾਂ 'ਤੇ ਬੜੇ ਬੜੇ ਅਨੁਸ਼ਠਾਨ ਹੁੰਦੇ ਨੇ, ਗਰੀਬ ਬੰਦਾ ਨਹੀਂ ਆ ਸਕਦਾ, ਕਿਉਂਕਿ ਜੇ ਮਾਂ ਬਗਲਾ ਮੁਖੀ ਦਾ ਇੱਕ ਛੋਟੇ ਤੋਂ ਛੋਟਾ ਹਵਨ ਵੀ ਕਰਾਉਣਾ ਤਾਂ 6 ਤੋਂ 7,000 ਰੁਪਈਆ ਘੱਟੋ ਘੱਟ ਖਰਚਾ ਹਰ ਇੱਕ ਬੰਦਾ ਨਹੀਂ ਕਰ ਸਕਦਾ। ਤਾਂ ਕੁਛ ਇਹੋ ਜਿਹੇ ਦਾਨੀ ਸੱਜਣ ਨੇ, ਕੁਛ ਅਸੀਂ ਵੀ ਹੈ, ਰਲ ਮਿਲ ਕੇ ਅਸੀਂ ਫਿਰ ਮਾਂ ਬਗਲਾ ਮੁਖੀ ਦੇ 8 ਹਵਨਾਂ ਦਾ ਸੰਕਲਪ ਲਿਆ ਹੈ, ਜਿਹਦੇ ਵਿੱਚੋਂ ਅੱਜ ਇੱਕ ਹਵਨ ਸੰਪੂਰਨ ਹੋਇਆ ਹੈ। ਨਾਲ ਮੈਡਮ ਮੀਨਾਕਸ਼ੀ ਚੋਪੜਾ ਜੋ ਕਿ ਐਸਟ੍ਰੋਲੋਜਰ ਹੈਗੇ ਹੀ ਨੇ, ਨਾਲੇ ਸਾਡੇ ਸਹਿਯੋਗੀ ਨੇ, ਮੇਰੇ ਵਾਈਫ ਨੇ, ਇਹ ਵੀ ਕੁਝ ਦੱਸਣਗੇ ਮਾਂ ਬਗਲਾ ਮੁਖੀ 'ਚ ਕੀ ਪਾਵਰ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਕੰਮ ਸਿੱਧ ਹੁੰਦੇ ਨੇ।
ਜੀ, ਕੀ ਕਹਿਣਾ ਜੀ ਤੁਹਾਡਾ ਜੋ ਮਾਂ ਬਗਲਾ ਮੁਖੀ ਹੈ ਇਹਨਾਂ ਦੇ ਬਾਰੇ ਤੇ ਕੀ ਕੀ ਮਤਲਬ ਕਿ ਕੰਮ ਹੁੰਦਾ?
ਦੇਖੋ, ਮਾਤਾ ਬਗਲਾ ਮੁਖੀ ਜੋ ਹੈ, ਸਨਾਤਨ ਧਰਮ ਦੇ ਵਿੱਚ 10 ਮਹਾਵਿਦਿਆ ਬਾਰੇ ਆਲਮੋਸਟ ਸਭ ਜਾਣਦੇ ਆ, ਤਾਂ ਮਾਤਾ ਬਗਲਾ ਮੁਖੀ ਅਸ਼ਟਮ ਵਿਦਿਆ ਉਹੀ 10 ਮਹਾਵਿਦਿਆ ਚੋਂ ਇੱਕ ਹੈ। ਅੱਜ ਕੱਲ੍ਹ ਤਾਂ ਮਾਤਾ ਬਗਲਾ ਮੁਖੀ ਮਾਤਾ ਨੂੰ ਕਿਸੇ ਵੀ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ। ਬੜੇ ਬੜੇ ਨਾਮੀ ਗ੍ਰਾਮੀ ਕਲਾਕਾਰ, ਆਰਟਿਸਟ, ਮੰਤਰੀ, ਸਭ ਲੋਕ ਮਾਂ ਬਗਲਾ ਮੁਖੀ ਹਿਮਾਚਲ ਜਾਂਦੇ ਹੈ, ਹਵਨ ਕਰਾਉਂਦੇ ਹੈ। ਮੇਨ ਮਕਸਦ ਇਹੀ ਹੁੰਦਾ ਜਿੱਤ ਪ੍ਰਾਪਤੀ ਹੈ ਨਾ, ਵਿਜੇ ਸ਼੍ਰੀ। ਤਾਂ ਮਾਂ ਬਗਲਾ ਮੁਖੀ ਜਿਹੜੀ ਹੈ ਉਹ ਵਿਜੇ ਸ਼੍ਰੀ ਦਾ ਹੀ ਝੰਡਾ ਲਹਿਰਾਉਂਦੀ ਹੈ। ਕਿਸੇ ਤਰ੍ਹਾਂ ਦੀ ਵੀ ਪੀੜਾ ਹੋਵੇ, ਚਾਹੇ ਸਰੀਰਕ, ਚਾਹੇ ਮਾਨਸਿਕ, ਚਾਹੇ ਕੋਰਟ ਕਚਹਿਰੀ, ਚਾਹੇ ਕੋਈ ਵੀ ਓਤ ਪਰੋਤ ਜਾਂ ਫਿਰ ਕੋਈ ਟੂਣੇ ਟਮਾਣੇ ਜਿਵੇਂ ਕਹਿ ਦਿੰਦੇ ਆਪਾਂ, ਨੈਗੇਟਿਵ ਐਨਰਜੀਜ਼, ਹਰ ਚੀਜ਼ ਤੋਂ ਮਾਂ ਬਗਲਾ ਮੁਖੀ ਜਿਹੜੀ ਹੈ ਪੂਰਨ ਰੂਪ ਨਾਲ ਪ੍ਰੋਟੈਕਟ ਕਰਦੀ ਹੈ। ਤੇ ਮਾਂ ਬਗਲਾ ਮੁਖੀ ਦੀ ਜੋ ਸਾਧਨਾ ਹੈ ਉਹ ਜਿੰਨੀ ਹੀ ਭਾਵ ਨਾਲ ਕੀਤੀ ਜਾਵੇ ਓਨੀ ਥੋੜ੍ਹੀ ਹੈ, ਕਿਉਂਕਿ ਮਾਂ ਨੂੰ ਪ੍ਰਸੰਨ ਕਰਨਾ ਹੀ ਸਾਡਾ ਮਨੋਰਥ ਹੈ।
ਜੀ, ਸੋ ਇਹ ਜਿਹੜੀ ਹੁਣ ਤੁਸੀਂ ਇਹ ਪਰੰਪਰਾ ਚੱਲ ਰਹੀ ਹੈ ਤੁਹਾਡੀ ਇੱਕ ਫ੍ਰੀ ਵਾਲੀ।
ਜੀ, ਫ੍ਰੀ ਵਾਲੀ ਇਸ ਕਰਕੇ ਕਿਉਂਕਿ ਮਾਂ ਬਗਲਾ ਮੁਖੀ ਦਾ ਹਵਨ ਕਰਵਾਉਣ ਲੋਕੀ ਹਿਮਾਚਲ ਵੀ ਜਾਂਦੇ ਆ, ਹੋਰ ਜਗ੍ਹਾ ਵੀ ਜਾਂਦੇ ਆ। ਪਹਿਲਾਂ ਤਾਂ ਪੰਡਤ ਨਹੀਂ ਮਿਲਦੇ ਜਿਹੜੇ ਮਾਂ ਬਗਲਾ ਮੁਖੀ ਦੀ ਪੂਜਾ ਕਰਦੇ ਹੋਣ ਜਾਂ ਹਵਨ ਕਰਨ, ਔਰ ਜਿਹੜੇ ਮਿਲਦੇ ਆ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਔਰ ਜਿਹੜੇ ਗਰੀਬ ਲੋਕ ਨੇ ਨਾ, ਉਹਨਾਂ ਦੀ ਸ਼ਰਧਾ ਬਹੁਤ ਹੈ, ਚਾਹੁੰਦੇ ਆ ਕਰਵਾਉਣਾ, ਲੇਕਿਨ ਉਹਨਾਂ ਦੀ ਜੇਬ ਇਜਾਜ਼ਤ ਨਹੀਂ ਦਿੰਦੀ।
ਜੀ ਜੀ। ਜੀ।
ਤਾਂ ਉਹਨਾਂ ਕਰਕੇ ਮੇਰੇ ਹਸਬੈਂਡ ਅਮਿਤ ਕੁਮਾਰ ਮਾਤਾ ਦੇ ਬਹੁਤ ਬੜੇ ਸਾਧਕ ਨੇ ਤੇ ਬਹੁਤ ਭਾਵਨਾ ਰੱਖਦੇ ਆ, ਉਹਨਾਂ ਕਰਕੇ ਫਿਰ ਇਹਨਾਂ ਨੇ ਪ੍ਰਯੋਜਨ ਰੱਖਿਆ ਕਿ ਮਾਤਾ ਬਗਲਾ ਮੁਖੀ ਦਾ ਪਹਿਲਾਂ ਤਕਰੀਬਨ 8 ਦਿਨ ਤੋਂ ਪਾਠ ਚੱਲ ਰਿਹਾ ਤੇ ਅੱਜ ਪ੍ਰਥਮ ਹਵਨ ਹੋਇਆ, ਜਿਹਦੇ ਵਿੱਚ ਕਈ ਜਿਹੜੇ ਸਮਰਥ ਨੇ ਧਨ ਲਾਉਣ ਦੇ ਵਿੱਚ, ਬੱਤਰਾ ਜੀ ਹੋ ਗਏ, ਕਲੇਰ ਪਰਿਵਾਰ ਹੋ ਗਿਆ, ਘੁਮਾਣ ਪਰਿਵਾਰ ਹੋ ਗਏ, ਹੋਰ ਸਾਡੇ ਜਿਨ੍ਹਾਂ ਨੇ ਵੀ ਤਿਲ ਫੁੱਲ ਪਾਇਆ ਸਮੱਗਰੀ ਵਗੈਰਾ ਜਾਂ ਪ੍ਰਸ਼ਾਦ ਦੀ ਵਿਵਸਥਾ ਕਰਨ 'ਚ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਬਿਲਕੁਲ ਫ੍ਰੀ ਸੇਵਾ, ਜੋ ਲੋਕ ਆਏ ਨੇ, ਜੋ ਕੋਈ ਤਨੋਂ ਸੇਵਾ ਕਰ ਸਕਦਾ, ਕੋਈ ਮਨੋਂ ਸੇਵਾ ਕਰ ਸਕਦਾ, ਉਹ ਸਾਰਾ ਸਾਮੂਹਿਕ ਯੱਗ ਅੱਜ ਸੰਪੂਰਨ ਹੋਇਆ।
ਜੀ।
7 ਇਸੇ ਤਰ੍ਹਾਂ ਹੋਰ ਹੋਣਗੇ।
ਜੀ, ਧੰਨਵਾਦ।
ਅਗਲੇ ਯੱਗਾਂ ਲਈ ਅਸੀਂ ਅਨਾਉਂਸਮੈਂਟ ਕਰਾਂਗੇ ਜਿਸ ਤਰ੍ਹਾਂ ਦਾ ਸਮਾਂ ਹੋਏਗਾ। ਜਿਸ ਤਰ੍ਹਾਂ ਅੱਜ ਦੀ ਬੜੀ ਸ਼ੁਭ ਤਿਥੀ ਸੀਗੀ, 8 ਤਰੀਕ, 8ਵਾਂ ਮਹੀਨਾ 2024, ਮਤਲਬ 888, ਅਸ਼ਟਮ ਮਹਾਵਿਦਿਆ ਮਾਂ ਬਗਲਾ ਮੁਖੀ ਹੈ ਤੇ ਅਸ਼ਟਾਂਗ ਯੋਗ ਹੈ, ਅਸ਼ਟਮ ਮਹਾਵਿਦਿਆ ਹੈ। ਤੇ ਅੱਜ ਦਾ ਪੂਰਨ ਆਸ਼ੀਰਵਾਦ ਲੈ ਕੇ ਅਸੀਂ ਅਗਲਾ ਸੰਕਲਪ ਕਰ ਰਹੇ ਹਾਂ ਅਗਲੇ ਸੱਤ ਹਵਨਾਂ ਦਾ। ਜਿਸ ਤਰ੍ਹਾਂ ਵੀ ਕੋਈ ਸਮਾਂ ਤੇ ਤਿਥੀ ਨਿਕਲੇਗੀ ਸਾਡੇ ਕੋਲ, ਅਸੀਂ ਅਨਾਉਂਸ ਕਰਾਂਗੇ। DHIMAN CHANNEL ਵਾਲਿਆਂ ਨੂੰ ਅਸੀਂ ਆਪਣਾ ਨੰਬਰ ਦੇਵਾਂਗੇ ਮੋਬਾਈਲ ਦਾ। ਜੇ ਕਿਸੇ ਨੇ ਵੀ ਆਉਣਾ ਇਸ ਯੱਗ ਦੇ ਵਿੱਚ, ਨਿਸ਼ੁਲਕ ਹੈ ਸਾਡੇ ਵੱਲੋਂ। ਜੈ ਮਾਂ ਬਗਲਾ ਮੁਖੀ। ਜੈਕਾਰਾ ਮਾਂ ਬਗਲਾ ਮੁਖੀ ਦਾ, ਬੋਲ ਸਾਚੇ ਦਰਬਾਰ ਦੀ ਜੈ। ਮਾਤਾ ਰਾਣੀ ਦੀ ਯੱਗਸ਼ਾਲਾ ਤਿਆਰ ਹੋ ਗਈ ਹੈ ਜੀ ਅਗਲੇ ਹਵਨ ਲਈ। ਮਾਂ ਬਗਲਾ ਮੁਖੀ ਦਾ ਯੱਗ ਅਗਲਾ ਇੱਥੇ ਕੀਤਾ ਜਾਵੇਗਾ।